ਪੰਜਾਬ ਦੇ ਵਿੱਚ ਵੀ ਚਾਰ ਥਾਵਾਂ ਦੇ ਉੱਤੇ ਜ਼ਿਮਨੀ ਚੋਣਾਂ ਦੇ ਲਈ VOTING ਹੋਈ, ਯੂਪੀ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਵੀ ਜ਼ਿਮਨੀ ਚੋਣਾਂ ਹੋਈਆਂ ਤੇ ਹੁਣ ਨਤੀਜੇ ਵੀ ਆ ਗਏ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਦੇ ਉੱਤੇ ਜਿੱਤ ਹਾਸਲ ਕਰ ਲਈ ਹੈ, ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ। ਮਹਾਰਾਸ਼ਟਰ ਤੇ ਝਾਰਖੰਡ ਦੇ ਵਿੱਚ ਵੀ ਸਰਕਾਰਾਂ ਨਵੀਆਂ ਬਣਨ ਜਾ ਰਹੀਆਂ ਨੇ। ਐਨਡੀਏ ਗੱਠਜੋੜ ਆ ਜਿਹੜਾ ਉਹ ਮਹਾਰਾਸ਼ਟਰ ਦੇ ਵਿੱਚ ਕਾਮਯਾਬ ਹੋਇਆ, ਇੰਡੀਆ ਗੱਠਜੋੜ ਆ ਜਿਹੜਾ ਉਹ ਝਾਰਖੰਡ ਦੇ ਵਿੱਚ ਕਾਮਯਾਬ ਹੋਇਆ ਹੈ। ਪਰ ਕਾਂਗਰਸ ਦਾ ਗ੍ਰਾਫ ਕਾਫੀ ਜਿਹੜਾ ਉਹ ਹੇਠਾਂ ਜਾਂਦਾ ਨਜ਼ਰ ਆਇਆ ਇਹਨਾਂ ਚੋਣਾਂ ਦੇ ਦੌਰਾਨ। ਜਿਹੜੀਆਂ ਲੋਕਲ ਪਾਰਟੀ ਸੀਗੀਆਂ ਉਹਨਾਂ ਨੂੰ ਹੀ ਜ਼ਿਆਦਾ ਲੋਕਾਂ ਨੇ ਤਰਜੀਹ ਦਿੱਤੀ ਹੈ ਤੇ ਇੱਕ ਬੀਜੇਪੀ ਜਿਹੜੀ ਮਹਾਰਾਸ਼ਟਰ ਦੇ ਵਿੱਚ ਅੱਗੇ ਵਧੀ ਹੈ।
ਚੋਣਾਂ ਸੀਗੀਆਂ ਆਪਣੇ ਤਾਂ ਸੀ ਉਪ ਚੋਣਾਂ,
ਹੂੰ ਹੂੰ
ਝਾਰਖੰਡ ਤੇ ਮਹਾਰਾਸ਼ਟਰ ਦੇ ਵਿੱਚ ਸੀ ਪੂਰੀਆਂ ਚੋਣਾਂ, ਭਾਵ ਨਵੀਂ ਵਿਧਾਨ ਸਭਾ ਵਾਸਤੇ ਚੋਣ।
ਹੂੰ
ਭਾਰਤੀ ਜਨਤਾ ਪਾਰਟੀ ਨੇ ਝਾਰਖੰਡ ਦੇ ਵਿੱਚ ਹੇਮੰਤ ਸੋਰੇਨ ਸਾਹਿਬ ਨੂੰ ਕਥਿਤ ਰੂਪ ਦੇ ਵਿੱਚ ਫਸਾਉਣ ਦਾ ਇੱਕ ਯਤਨ ਕੀਤਾ। ਉਹਦਾ ਅਸਰ ਕੀ ਨਿਕਲਿਆ? ਲੋਕਾਂ ਨੂੰ ਇਹ ਗੱਲ ਘਰ ਕਰ ਗਈ ਕਿ ਯਾਰ ਧੱਕਾ ਵਰਤਿਆ ਜਾ ਰਿਹਾ।
ਬਾਦਲ ਪਰਿਵਾਰ ਦੇ ਗੁਨਾਹਾਂ ਤੇ ਕਹਿੰਦੇ ਜੀ ਇੱਕ ਪੰਥਕ ਕਮਿਸ਼ਨ ਬਣਨਾ ਚਾਹੀਦਾ ਹੈ। ਕਈ ਤਰ੍ਹਾਂ ਦੇ ਸਵਾਲ ਨੇ। ਜਥੇਦਾਰ ਸਾਹਿਬ ਵੀ ਕਹਿ ਚੁੱਕੇ ਨੇ ਕਿ Sukhbir Badal ਬਾਰੇ ਜਲਦ ਫੈਸਲਾ ਲਿਆ ਜਾਵੇਗਾ। Sukhbir Badal ਵੀ ਲਗਾਤਾਰ ਅਰਜ਼ੀਆਂ ਲਗਾ ਰਹੇ ਨੇ ਕਿ ਮੇਰੇ ਬਾਰੇ ਫੈਸਲਾ ਲਿਆ ਜਾਵੇ, ਮੈਂ ਨਿਮਾਣਾ ਸਿੱਖ ਬਣ ਕੇ ਪੇਸ਼ ਹੋਣ ਲਈ ਤਿਆਰ ਹਾਂ।
ਉਹ ਤਾਂ ਮੈਨੂੰ ਐਉਂ ਲੱਗਦਾ ਕਿ ਇਹਨਾਂ ਦੀ ਜਿਹੜੀ ਸਟ੍ਰੈਟਜੀ ਹੈ ਉਹਦਾ ਇੱਕ ਹਿੱਸਾ ਹੈ
ਹੂੰ
ਲੋਕਾਂ ਦੇ ਵਿੱਚ ਇਹ ਖੱਟਣ ਵਾਸਤੇ ਕਿ ਜੀ ਮੈਂ ਤਾਂ ਆਉਣਾ, ਮੈਨੂੰ ਤਨਖਾਹ ਲਾਓ। ਉਹਨਾਂ ਦੇ ਆਗੂ ਕਹਿੰਦੇ ਆ ਕਿ ਜਿਹੜੇ ਸੁਖਬੀਰ ਸਿੰਘ ਦੇ ਗੁਨਾਹ ਨੇ, ਇਹ ਕੋਈ ਆਮ ਗੁਨਾਹ ਨਹੀਂ, ਆਮ ਗਲਤੀਆਂ ਨਹੀਂ, ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ। ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦਾ ਡੀਜੀਪੀ ਲੈਣਾ ਹੈ, ਅਣਜਾਣੇ 'ਚ ਗਲਤੀ ਸੀ। ਡੇਰਾ ਸਰਸਾ ਵਾਲੇ ਨੂੰ ਬਿਨਾਂ ਮੰਗੇ ਮਾਫੀ ਦਿੱਤੀ, ਇਹ ਅਣਚਾਹੀ ਗਲਤੀ ਸੀ ਜਾਂ ਅਣਜਾਣੇ ਵਿੱਚ ਹੋਈ ਗਲਤੀ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੰਮੇ ਸਮੇਂ ਤੋਂ ਪੈਂਡਿੰਗ ਨੇ ਤੇ ਲੰਮਾ ਸਮਾਂ ਹੀ ਹੋ ਗਿਆ ਵੋਟਾਂ ਦਾ ਕੰਮ ਹੁੰਦਿਆਂ ਨੂੰ। ਅਜੇ ਤੱਕ ਵੋਟਾਂ ਵੀ ਬਣਾਉਣੀਆਂ ਜਿਹੜੀਆਂ ਨੇ ਉਹ ਮੁਸ਼ਕਲ ਹੋਈਆਂ ਪਈਆਂ ਨੇ। ਤਰੀਕਾਂ ਦੇ ਵਿੱਚ ਲਗਾਤਾਰ ਬਦਲਾਅ ਕੀਤਾ ਗਿਆ ਤੇ ਹੁਣ ਚੋਣਾਂ ਦੀ ਮੰਗ ਤੇਜ਼ੀ ਦੇ ਨਾਲ ਉੱਠੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦ ਹੋਣੀਆਂ ਚਾਹੀਦੀਆਂ।
ਜਿਹੜੇ ਤਾਂ ਕਾਬਜ ਬੈਠੇ ਆ ਉਹ ਤਾਂ ਆਨਾ ਬਹਾਨਾ ਸੋਚਦੇ ਆ ਕਿ ਅੱਜ ਦੀ ਰਾਤ ਲੰਘੇ, ਕੱਲ੍ਹ ਨੂੰ ਦੇਖਾਂਗੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਚੋਣਾਂ ਹੋਈਆਂ ਸੀ, ਤੇਰਾਂ ਸਾਲ ਹੋ ਚੁੱਕੇ ਨੇ, ਆ ਮਹੀਨਾ ਤਾਂ ਰਹਿ ਗਿਆ ਇੱਕ, ਪੱਚੀ ਚੜ੍ਹ ਜਾਣਾ।
ਇਹ ਕਰਾਉਣੀਆਂ ਨੇ ਕੇਂਦਰ ਨੇ। ਉਹਨਾਂ ਨੂੰ ਮੌਕਾ ਮਿਲਿਆ ਇਕੱਤੀ ਦਸੰਬਰ ਤੱਕ, ਤੇ ਭਾਈ ਹੁਣ ਵੋਟਾਂ ਬਣਵਾ ਲਓ, ਕਿਉਂਕਿ ਫੇਰ ਇਹ ਰੌਲਾ ਨਾ ਪਾਇਓ ਕਿ ਫਲਾਨਾ ਜੀ ਫੇਰ ਵੀ ਉਹੀ ਜਿੱਤ ਗਏ, ਫਿਰ ਤੁਹਾਡਾ ਰੌਲਾ ਬੇਅਰਥ ਹੈ, ਤੁਸੀਂ ਕੁਝ ਕਰਨ ਜੋਗੇ ਨਹੀਂ, ਐਵੇਂ ਦੂਜਿਆਂ ਤੇ ਨੁਕਤਾਚੀਨੀ ਕਰਨ ਜੋਗੇ।
ਭਾਈ Balwant Singh Rajoana ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ, ਤੇ ਉਹਨਾਂ ਨੂੰ ਕੁਝ ਘੰਟਿਆਂ ਦੀ ਪੈਰੋਲ ਦਿੱਤੀ ਗਈ। ਉਹਨਾਂ ਦੇ ਭਰਾ ਕੁਲਵੰਤ ਸਿੰਘ ਰਾਜੋਆਣਾ ਦਾ ਦੇਹਾਂਤ ਹੋ ਗਿਆ ਸੀਗਾ, ਤਾਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ। ਇਸ ਦੌਰਾਨ ਕਈ ਸਿੱਖ ਆਗੂ ਉਹਨਾਂ ਨੂੰ ਮਿਲੇ ਵੀ ਤੇ ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਬਿਆਨ ਵੀ ਆਏ। ਭਾਈ ਰਾਜੋਆਣਾ ਵੀ ਇਹ ਕਹਿ ਗਏ ਕਿ ਸਿੱਖ ਕੌਮ, ਸਿੱਖ ਜਥੇਬੰਦੀਆਂ ਇਕਜੁੱਟ ਨਹੀਂ ਹੈਗੀਆਂ।
ਜੇਲ੍ਹ ਦੇ ਵਿੱਚ ਬਹੁਤ ਸਾਰੇ ਮਿਲ ਵਰਤਣ ਵਾਲੇ ਲੋਕ ਲੱਗੇ ਹੋਏ ਆ। ਉਹ ਕਹਿੰਦੇ ਜੀ ਕਦੇ ਕਿਸੇ ਨਾਲ ਕੋਈ ਗੱਲ ਕਰਦੇ ਹੀ ਨਹੀਂ, ਜਾਂ ਉਹ ਆਪਣਾ ਪਾਠ ਕਰਦੇ ਆ, ਜਾਂ ਉਹ ਫਿਰ ਜਦੋਂ ਗੁਰਦੁਆਰਾ ਸਾਹਿਬ ਜਾਏ ਆਉਂਦੇ ਆ ਔਰ ਪੜ੍ਹਦੇ ਆ, ਲਿਖਦੇ ਵੀ ਆ। ਅਸੀਂ ਦੇਖਿਆ ਉਹਨਾਂ ਦੀਆਂ ਬਹੁਤ ਸਾਰੀਆਂ ਹੱਥ ਲਿਖਤ ਚਿੱਠੀਆਂ ਉਹਨਾਂ ਦੀ ਭੈਣ ਬੀਬੀ ਕਵਲਦੀਪ ਕੌਰ ਦੇ ਰਾਹੀਂ ਸਾਡੇ ਤੱਕ ਵੀ ਪ੍ਰਾਪਤ ਹੋ ਜਾਂਦੀਆਂ ਸੀ ਕਿ ਜੀ ਆਹ ਖਬਰ ਲਾ ਦਿਓ।
ਜ਼ਮੀਨ ਅਕਵਾਇਰ ਕਰਨ ਵਾਸਤੇ ਪ੍ਰਸ਼ਾਸਨ ਆਪਣੇ ਟਰੈਕਟਰ, ਟਰਾਲੀਆਂ ਤੇ ਹੋਰ ਸਾਜੋ ਸਮਾਨ ਲੈ ਕੇ ਪਹੁੰਚ ਗਿਆ। ਕਿਸਾਨਾਂ ਨੇ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਕੀਤਾ। ਇੱਕ ਦੋ ਦਿਨ ਲੰਮਾ ਇਹ ਸੰਘਰਸ਼ ਹੋ ਗਿਆ। ਪਾਣੀ ਦੀਆਂ ਬੁਛਾੜਾਂ, ਲਾਠੀਚਾਰਜ ਤੱਕ ਕਿਸਾਨਾਂ ਦੇ ਉੱਤੇ ਕੀਤਾ ਗਿਆ। ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਹੋਈ ਤੇ ਹੁਣ ਆਖਰਕਾਰ ਇੱਕ ਸਹਿਮਤੀ ਬਣੀ ਹੈ।
ਇਹ ਰੇੜਕੇ ਹਰ ਵਾਰ ਪੈਂਦੇ ਨੇ। ਚੰਗਾ ਇਹ ਹੋਇਆ ਵੀ ਕਿਸਾਨ ਦੀਆਂ ਜਥੇਬੰਦੀਆਂ ਦੇ ਮੈਂਬਰ ਵੀ ਬਹਿ ਜਾਣ, ਸਰਕਾਰਾਂ ਦੇ ਬੰਦੇ ਵੀ ਬਹਿ ਜਾਣ, ਇਹਦਾ ਪੱਕਾ ਹੀ ਤੈਅ ਕਰ ਦਿਓ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਪਿਛਲੇ ਹਫ਼ਤੇ ਦੇ ਵਿੱਚ ਕੀ ਕੁਝ ਵਾਪਰ ਗਿਆ ਉਹ ਤੁਹਾਨੂੰ ਦੱਸਾਂਗੇ। ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਪਿਛਲਾ ਹਫ਼ਤਾ ਜੇਕਰ ਕਹੀਏ ਤਾਂ ਚੋਣਾਂ ਦੇ ਨਾਮ ਰਿਹਾ, ਚੋਣ ਪ੍ਰਚਾਰ ਜ਼ੋਰਾਂ ਦੇ ਨਾਲ ਰਿਹਾ। ਇੱਕ ਪਾਸੇ ਮਹਾਰਾਸ਼ਟਰ, ਝਾਰਖੰਡ ਦੇ ਵਿੱਚ ਵੀ ਚੋਣਾਂ ਸੀਗੀਆਂ, ਨਤੀਜੇ ਆਉਣੇ ਸੀ, VOTING ਦਾ ਕੰਮ ਮੁਕੰਮਲ ਹੋ ਗਿਆ। ਪੰਜਾਬ ਦੇ ਵਿੱਚ ਵੀ ਚਾਰ ਥਾਵਾਂ ਦੇ ਉੱਤੇ ਜ਼ਿਮਨੀ ਚੋਣਾਂ ਦੇ ਲਈ VOTING ਹੋਈ। ਯੂਪੀ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਵੀ ਜ਼ਿਮਨੀ ਚੋਣਾਂ ਹੋਈਆਂ ਤੇ ਹੁਣ ਨਤੀਜੇ ਵੀ ਆ ਗਏ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਦੇ ਉੱਤੇ ਜਿੱਤ ਹਾਸਲ ਕਰ ਲਈ ਹੈ, ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ। ਤੇ ਦੂਜੇ ਪਾਸੇ ਮਹਾਰਾਸ਼ਟਰ ਤੇ ਝਾਰਖੰਡ ਦੇ ਵਿੱਚ ਵੀ ਸਰਕਾਰਾਂ ਨਵੀਆਂ ਬਣਨ ਜਾ ਰਹੀਆਂ ਨੇ। ਐਨਡੀਏ ਗੱਠਜੋੜ ਆ ਜਿਹੜਾ ਉਹ ਮਹਾਰਾਸ਼ਟਰ ਦੇ ਵਿੱਚ ਕਾਮਯਾਬ ਹੋਇਆ, ਇੰਡੀਆ ਗੱਠਜੋੜ ਆ ਜਿਹੜਾ ਉਹ ਝਾਰਖੰਡ ਦੇ ਵਿੱਚ ਕਾਮਯਾਬ ਹੋਇਆ ਹੈ। ਪਰ ਕਾਂਗਰਸ ਦਾ ਗ੍ਰਾਫ ਕਾਫੀ ਜਿਹੜਾ ਉਹ ਹੇਠਾਂ ਜਾਂਦਾ ਨਜ਼ਰ ਆਇਆ ਇਹਨਾਂ ਚੋਣਾਂ ਦੇ ਦੌਰਾਨ। ਜਿਹੜੀਆਂ ਲੋਕਲ ਪਾਰਟੀ ਸੀਗੀਆਂ, ਉਹਨਾਂ ਨੂੰ ਹੀ ਜ਼ਿਆਦਾ ਲੋਕਾਂ ਨੇ ਤਰਜੀਹ ਦਿੱਤੀ ਹੈ ਤੇ ਇੱਕ ਬੀਜੇਪੀ ਜਿਹੜੀ ਮਹਾਰਾਸ਼ਟਰ ਦੇ ਵਿੱਚ ਅੱਗੇ ਵਧੀ ਹੈ। ਪਹਿਲਾਂ ਇੱਕ ਸਮਝੌਤੇ ਦੇ ਤਹਿਤ ਸਰਕਾਰ ਸੀ ਤੇ ਹੁਣ ਪੂਰਨ ਬਹੁਮਤ ਵਾਲੀ ਸਰਕਾਰ ਬੀਜੇਪੀ ਮਹਾਰਾਸ਼ਟਰ ਦੇ ਵਿੱਚ ਬਣਾਉਣ ਜਾ ਰਹੀ ਹੈ।
ਦੇਖੋ, ਇਹ ਜਿਹੜੀਆਂ ਚੋਣਾਂ ਸੀਗੀਆਂ ਆਪਣੇ ਤਾਂ ਸੀ ਉਪ ਚੋਣਾਂ,
ਹੂੰ ਹੂੰ
ਝਾਰਖੰਡ ਤੇ ਮਹਾਰਾਸ਼ਟਰ ਦੇ ਵਿੱਚ ਸੀ ਇਹ ਪੂਰੀਆਂ ਚੋਣਾਂ, ਭਾਵ ਨਵੀਂ ਵਿਧਾਨ ਸਭਾ ਵਾਸਤੇ ਚੋਣਾਂ।
ਹੂੰ
ਇਹ ਗੱਲ ਮੰਨ ਕੇ ਚੱਲੋ ਕਿ ਜੇ ਕੋਈ ਬੰਦਾ ਕੁਝ ਕਰਦਾ ਹੈ, ਭਾਰਤੀ ਜਨਤਾ ਪਾਰਟੀ ਨੇ ਝਾਰਖੰਡ ਦੇ ਵਿੱਚ ਹੇਮੰਤ ਸੋਰੇਨ ਸਾਹਿਬ ਨੂੰ ਕਥਿਤ ਰੂਪ ਦੇ ਵਿੱਚ ਫਸਾਉਣ ਦਾ ਇੱਕ ਯਤਨ ਕੀਤਾ, ਉਹਦਾ ਅਸਰ ਕੀ ਨਿਕਲਿਆ? ਲੋਕਾਂ ਨੂੰ ਇਹ ਗੱਲ ਘਰ ਕਰ ਗਈ ਕਿ ਯਾਰ ਧੱਕਾ ਵਰਤਿਆ ਜਾ ਰਿਹਾ ਹੈ। ਇਹਨਾਂ ਦੇ ਪਿਤਾ ਸ਼ਿਬੂ ਸੋਰੇਨ, ਉਹ ਵੀ ਬਹੁਤ ਚਰਚਿਤ ਆਗੂ ਸੀਗੇ ਆਪਣੇ ਇਲਾਕੇ ਦੇ। ਇਹਨਾਂ ਨੇ ਇਸ ਮਾਮਲੇ ਦੇ ਵਿੱਚ ਜਦੋਂ ਧੱਕਾ ਦੇਖਿਆ, ਇਹਦਾ ਨਤੀਜਾ ਇਹ ਹੋਇਆ ਕਿ ਇਹ ਝਾਰਖੰਡ ਮੁਕਤੀ ਮੋਰਚਾ ਆਪਣੇ ਸਮੇਤ ਦੂਜੀਆਂ ਪਾਰਟੀਆਂ ਦੇ ਨਾਲ ਛਪੰਜਾ ਸੀਟਾਂ ਜਿਹੜੀਆਂ ਇਕਿਆਸੀ ਚੋਂ ਜਿੱਤ ਗਏ, ਇੱਕ ਅਦਰਜ ਹੈ, ਚੌਵੀ ਐਨਡੀਏ ਹੈ। ਇਹ ਛਪੰਜਾ ਤੇ ਇੱਕ ਸਤਵੰਜਾ ਹੀ ਸਮਝੋ ਤੁਸੀਂ, ਜਿਹੜਾ ਅਦਰਜ ਹੁੰਦਾ ਹੈਗਾ ਉਹ ਕਿਤੇ ਨਹੀਂ ਜਾਂਦਾ, ਉਹ ਸਰਕਾਰ ਦੇ ਨਾਲ ਹੀ ਆਉਂਦਾ ਹੁੰਦਾ ਹੈ।
ਹੂੰ
ਤੇ ਮਹਾਰਾਸ਼ਟਰ ਦੇ ਵਿੱਚ ਭਾਈ ਭਾਰਤੀ ਜਨਤਾ ਪਾਰਟੀ ਬਹੁਤ ਦੋ ਸੌ ਪੈਂਤੀ ਸੀਟਾਂ ਲੈ ਗਏ, ਉਹਨਾਂ ਦੀਆਂ ਆਪਣੀਆਂ ਸੀਟਾਂ ਵੀ ਇੱਕ ਸੌ ਬੱਤੀ ਆ ਗਈਆਂ ਤੇ ਤੁਸੀਂ ਕਹਿ ਸਕਦੇ ਹੋ ਤਕਰੀਬਨ ਇਕੱਲਿਆਂ ਬਹੁਮਤ ਦੇ ਨੇੜੇ ਉਹ ਉੱਥੇ ਪਹੁੰਚ ਚੁੱਕੇ ਨੇ। ਇੱਕ ਸੌ ਬੱਤੀ ਸੀਟਾਂ ਪੂਰਨ ਬਹੁਮਤ ਹੈ, ਕਿਉਂਕਿ ਦੋ ਸੌ ਪੈਂਤੀ ਦਾ ਜੇ ਅੱਧ ਲਾਈਏ ਇੱਕ ਸੌ ਅਠਾਰਾਂ ਕੁ ਬਣਦੀਆਂ ਨੇ, ਇੱਕ ਸੌ ਬੱਤੀ ਇਹ ਲੈ ਗਏ ਨੇ, ਪੂਰਨ ਬਹੁਮਤ ਹੈ। ਇਸ ਵਾਰ ਮੈਨੂੰ ਨਹੀਂ ਲੱਗਦਾ ਕਿ ਆ ਦਾਅ ਲੱਗ ਗਿਆ ਜਿਹੜਾ ਏਕਨਾਥ ਸ਼ਿੰਦੇ ਦਾ, ਉਹ ਐਕਟਿਵ ਵੀ ਕੰਟੀਨਿਊ ਰਹੇਗਾ। ਹੋ ਸਕਦਾ ਉੱਥੇ ਚੀਫ ਮਿਨਿਸਟਰ ਦਵਿੰਦਰ ਫੜਨਵੀਸ ਬਣਨ, ਉਹਨਾਂ ਦੀ ਪਾਰਟੀ ਤੇ ਹੈ। ਤੇ ਜਿਹੜਾ ਐਮਵੀਏ ਮਹਾਅਗਾੜੀ ਵਿਕਾਸ, ਉਹ ਸਿਰਫ ਤੇ ਸਿਰਫ ਉਣੰਜਾ ਸੀਟਾਂ ਤੇ ਰਹਿ ਗਏ ਨੇ, ਬਹੁਤ ਹੇਠਲੇ ਪੱਧਰ ਤੇ ਆ, ਨਿਰਾਸ਼ਾਜਨਕ ਹਾਰ ਹੈ ਉਹਨਾਂ ਦੀ। ਭਾਵੇਂ ਕਈ ਪਾਰਟੀਆਂ ਵਾਲੇ ਤਾਂ ਨਾ ਜੇ ਤਿੰਨ ਸੀਟਾਂ ਵੀ ਆ ਜਾਣ, ਉਹਨੂੰ ਨਿਰਾਸ਼ਾਜਨਕ ਹਾਰ ਨਹੀਂ ਕਹਿੰਦੇ, ਉਹ ਜਿੱਤ ਹਾਰ ਤਾਂ ਕਾਕਾ ਹੁੰਦੀ ਰਹਿੰਦੀ ਹੈ।
ਹੂੰ
ਤੇ ਇਸੇ ਕਰਕੇ ਉਹ ਚੀਜ਼ਾਂ ਦਾ ਪੜਚੋਲ ਨਹੀਂ ਕੀਤਾ ਜਾਂਦਾ ਤੇ ਪੜਚੋਲ ਇੱਥੇ ਵੀ ਨਹੀਂ ਹੋ ਰਹੀ। ਕਿੰਨਾ ਚਿਰ ਹੋ ਗਿਆ ਕਾਂਗਰਸ ਪਾਰਟੀ ਨੂੰ ਸੱਤਾ ਚੋਂ ਬਾਹਰ ਹੋਇਆਂ, ਕੱਲਾ ਇੱਕੋ ਹੀ ਇਹਨਾਂ ਦਾ, ਇਹ ਤਾਂ ਜੀ ਮਸ਼ੀਨਾਂ ਨੇ ਖਰਾਬ ਕਰਤਾ, ਮਸ਼ੀਨਾਂ ਨੇ ਖਰਾਬ ਕਰਤਾ। ਤੁਸੀਂ ਕਦੇ ਇਹ ਦੇਖੋ, ਭਾਰਤੀ ਜਨਤਾ ਪਾਰਟੀ ਬਹੁਤ ਹੇਠਲੇ ਪੱਧਰ ਤੇ ਜਾ ਕੇ ਆਪਣੀ ਵਿਉਂਤਬੰਦੀ ਘੜਦੀ ਹੈ। ਜਿਹੜੀ ਵਿਉਂਤਬੰਦੀ ਦੇ ਨਾਲ ਉਹ ਆਏ ਨੇ, ਉਹਨੂੰ ਵੀ ਨਾਲ ਦੀ ਨਾਲ ਪਹਿਚਾਣੋ, ਤੁਹਾਨੂੰ ਆਪਣੇ ਪਤਾ ਲੱਗ ਜਾਊਗਾ ਤੁਹਾਡੇ 'ਚ ਕਮੀ ਕਿੱਥੇ ਜੀ ਆ। ਤੁਸੀਂ ਦੇਖ ਕਿਉਂ ਨਹੀਂ ਰਹੇ? ਇਹ ਚੀਜ਼ਾਂ ਵੱਡੇ ਪੱਧਰ ਦੇ ਉੱਤੇ ਜਿਵੇਂ ਚੱਲਦੀਆਂ ਨੇ। ਸੋ ਭਾਰਤੀ ਜਨਤਾ ਪਾਰਟੀ ਦਾ ਜੇਤੂ ਰਥ ਲਗਾਤਾਰਤਾ ਦੇ ਵਿੱਚ ਵੱਧਦਾ ਜਾ ਰਿਹਾ ਹੈ, ਸਾਰੀਆਂ ਸੀਟਾਂ ਤੇ ਹੈ। ਕਈ ਥਾਵਾਂ ਦੇ ਉੱਤੇ ਜਿਵੇਂ ਆਪਾਂ ਪੰਜਾਬ 'ਚ ਗੱਲ ਕਰਦੇ ਹਾਂ ਕਿ ਚਾਰਾਂ 'ਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਉਹਦਾ ਵਿਸ਼ਲੇਸ਼ਣ ਆਪਾਂ ਲਗਾਤਾਰ ਕਰਦੇ ਰਹਾਂਗੇ ਤੇ ਅੱਗੇ ਵੀ ਕਰਦੇ ਰਹੇ ਹਾਂ। ਜਿਹੜੀਆਂ ਪੱਛਮੀ ਬੰਗਾਲ ਦੇ ਵਿੱਚ ਸੀਟਾਂ ਖਾਲੀ ਹੋਈਆਂ, ਉੱਥੇ ਵੀ ਸਰਕਾਰ ਮਮਤਾ ਬੈਨਰਜੀ ਦੀ ਹੈ ਤੇ ਮਮਤਾ ਬੈਨਰਜੀ ਸਾਰੀਆਂ ਸੀਟਾਂ ਲੈ ਗਈ। ਯੂਪੀ ਦੇ ਵਿੱਚ ਦੋ ਸੀਟਾਂ ਸਮਾਜਵਾਦੀ ਪਾਰਟੀ ਵੀ ਲੈ ਗਈ, ਉੱਥੇ ਇਹਨਾਂ ਨੂੰ ਝਟਕਾ ਲੱਗਿਆ ਹੈਗਾ। ਪੰਜਾਬ ਦੇ ਵਿੱਚ ਜਿਹੜੀ ਸੀਟ ਆਮ ਆਦਮੀ ਪਾਰਟੀ ਕੋਲ ਸੀ, ਉਹ ਸੀਟ ਤੇ ਕਾਂਗਰਸ ਕਾਬਜ ਹੋ ਗਈ। ਜਿਹੜੀ ਕਾਂਗਰਸ ਕੋਲ ਸੀ ਤਿੰਨੇ, ਉਹਨਾਂ ਤੇ ਆਮ ਆਦਮੀ ਪਾਰਟੀ ਕਾਬਜ ਹੋ ਗਿਆ। ਇਹਨਾਂ ਜਿਹੜੇ ਲੀਡਰ ਹੈ, ਇਹਨਾਂ ਨੂੰ ਇਸ ਵੇਲੇ ਸੋਚਣ ਦਾ ਵੇਲਾ ਹੈ, ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਸੋਚ ਕੇ ਹੀ ਕੁਝ ਕਰਨਾ ਚਾਹੀਦਾ ਹੈ। ਨਹੀਂ ਤਾਂ ਕੰਧ ਤੇ ਲਿਖਿਆ ਜੇ ਨਾ ਪੜ੍ਹਿਆ ਤਾਂ ਅੱਜ ਜੇ ਇਹ ਸੀਟਾਂ ਇਸ ਪੱਧਰ ਤੇ ਘਟੀਆਂ ਨੇ, ਕੱਲ੍ਹ ਨੂੰ ਇਸ ਤੋਂ ਵੀ ਨੀਵੇਂ ਪੱਧਰ ਤੇ ਜਾ ਸਕਦੀਆਂ ਨੇ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਹੋਰ ਵੀ ਕਈ ਤਰ੍ਹਾਂ ਦੀਆਂ ਖਬਰਾਂ ਇਸ ਹਫਤੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਇੱਕ ਤਾਂ ਇਹ ਕਿ ਬਾਦਲ ਪਰਿਵਾਰ ਸਵਾਲਾਂ ਦੇ ਘੇਰੇ ਦੇ ਵਿੱਚ ਆਇਆ ਜਦੋਂ ਦਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਤੇ ਹੁਣ ਬਾਦਲ ਪਰਿਵਾਰ ਦੇ ਗੁਨਾਹਾਂ ਤੇ ਕਹਿੰਦੇ ਜੀ ਇੱਕ ਪੰਥਕ ਕਮਿਸ਼ਨ ਬਣਨਾ ਚਾਹੀਦਾ ਹੈ। ਕਈ ਤਰ੍ਹਾਂ ਦੇ ਸਵਾਲ ਨੇ, ਜਥੇਦਾਰ ਸਾਹਿਬ ਵੀ ਕਹਿ ਚੁੱਕੇ ਨੇ ਕਿ Sukhbir Badal ਬਾਰੇ ਜਲਦ ਫੈਸਲਾ ਲਿਆ ਜਾਵੇਗਾ। Sukhbir Badal ਵੀ ਲਗਾਤਾਰ ਅਰਜ਼ੀਆਂ ਲਗਾ ਰਹੇ ਨੇ ਕਿ ਮੇਰੇ ਬਾਰੇ ਫੈਸਲਾ ਲਿਆ ਜਾਵੇ, ਮੈਂ ਨਿਮਾਣਾ ਸਿੱਖ ਬਣ ਕੇ ਪੇਸ਼ ਹੋਣ ਲਈ ਤਿਆਰ ਹਾਂ।
ਉਹ ਤਾਂ ਮੈਨੂੰ ਐਉਂ ਲੱਗਦਾ ਕਿ ਇਹਨਾਂ ਦੀ ਜਿਹੜੀ ਸਟ੍ਰੈਟਜੀ ਹੈ ਉਹਦਾ ਇੱਕ ਹਿੱਸਾ ਹੈ
ਹੂੰ
ਲੋਕਾਂ ਦੇ ਵਿੱਚ ਇਹ ਖੱਟਣ ਵਾਸਤੇ ਕਿ ਜੀ ਮੈਂ ਤਾਂ ਆਉਣਾ, ਮੈਨੂੰ ਤਨਖਾਹ ਲਾਓ।
ਹੂੰ
ਰੌਲਾ ਤਾਂ ਤਨਖਾਹ ਦਾ ਹੀ ਹੈ। ਉਹ ਤਨਖਾਹ ਜਿਵੇਂ ਵਿਰਸੇ ਸਿੰਘ ਨੂੰ ਲਾਤੀ ਕਿ ਦਸ ਸਾਲਾਂ ਵਾਸਤੇ ਸਾਰੇ ਅਹੁਦਿਆਂ ਤੋਂ ਬਰਖਾਸਤ ਕਰੋ ਇਹਨੂੰ, ਤੇ ਕਹਿੰਦੇ ਆ ਕਿ ਇਸ ਦਾ Akal Takht ਸਾਹਿਬ ਦੇ ਜਥੇਦਾਰ ਦੀ ਹਰ ਗੱਲ ਮੰਨਦੇ ਆ, ਤੇ ਆ ਵੀ ਤਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਸ਼੍ਰੀਮਾਨ ਜੀ ਇਹਨੂੰ ਬਰਖਾਸਤ ਕਰੋ, ਅਸਤੀਫਾ ਲੈ ਲਿਆ। ਐਨੀ ਮੰਨ ਲਈ ਗੱਲ ਭੂੰਦੜ ਸਾਹਿਬ ਨੇ ਜਥੇਦਾਰ ਸਾਹਿਬ ਦੀ। ਇਸ ਕਰਕੇ ਸਵਾਲ ਬਹੁਤ ਸਾਰੇ ਉੱਠਦੇ ਹੈ। ਹੁਣ ਜਿਹੜਾ ਇਹਨਾਂ ਤੋਂ ਵਿਰੋਧੀ ਪਾਰਟੀਆਂ ਨੇ, ਉਹਨਾਂ ਦੇ ਆਗੂ ਕਹਿੰਦੇ ਆ ਕਿ ਜਿਹੜੇ ਸੁਖਬੀਰ ਸਿੰਘ ਦੇ ਗੁਨਾਹ ਨੇ, ਇਹ ਕੋਈ ਆਮ ਗੁਨਾਹ ਨਹੀਂ, ਆਮ ਗਲਤੀਆਂ ਨਹੀਂ, ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ। ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦਾ ਡੀਜੀਪੀ ਲੈਣਾ ਹੈ, ਅਣਜਾਣੇ 'ਚ ਗਲਤੀ ਸੀ। ਡੇਰਾ ਸਰਸਾ ਵਾਲੇ ਨੂੰ ਬਿਨਾਂ ਮੰਗੇ ਮਾਫੀ ਦਿੱਤੀ, ਇਹ ਅਣਚਾਹੀ ਗਲਤੀ ਸੀ ਜਾਂ ਅਣਜਾਣੇ ਵਿੱਚ ਹੋਈ ਗਲਤੀ ਸੀ। ਮੁਹੰਮਦ ਯਾਰ ਆਲਮ ਨੂੰ ਨਿਯੁਕਤ ਕਰਨਾ, ਉਹਦੀ ਧਰਮ ਪਤਨੀ ਨੂੰ ਸੰਸਦੀ ਸਕੱਤਰ ਬਣਾਉਣਾ, ਇਹ ਅਣਜਾਣੇ 'ਚ ਹੋਈ ਗਲਤੀ ਸੀ। ਬੇਅਦਬੀਆਂ ਹੋਈਆਂ, ਉਹਨਾਂ ਦਾ ਇਨਸਾਫ ਨਾ ਹੋਣਾ ਅਣਜਾਣੇ ਦੀਆਂ ਗਲਤੀਆਂ ਸੀ। ਗੋਲੀਆਂ ਚੱਲੀਆਂ, ਦੋ ਸਿੰਘ ਸ਼ਹੀਦ ਹੋ ਗਏ, ਅਣਜਾਣੇ ਦੀਆਂ ਗਲਤੀਆਂ ਸੀ। ਉਹ ਇਹ ਗੱਲ ਕਹਿੰਦੇ ਆ ਕਿ ਇੱਕ ਪੰਥਕ ਕਮਿਸ਼ਨ ਬਣਨਾ ਚਾਹੀਦਾ ਜਿਹੜਾ ਇਹਨਾਂ ਦੀ ਪੜਚੋਲ ਕਰੇ। ਤੇ ਕਿਹਾ ਤਾਂ ਇਹਨਾਂ ਨੇ ਛਿਆਨਵੇਂ ਚ ਵੀ ਸੀ, ਜੇ ਸਾਡੀ ਸਰਕਾਰ ਆ ਗਈ ਅਸੀਂ ਜਿਹੜਾ ਅੱਤਵਾਦ ਵੇਲੇ ਤੇ ਉਹ ਦੂਜਾ ਹੋਇਆ ਹੈ, ਇਹ ਸਾਰੇ ਦੀ ਪੜਚੋਲ ਕਰਾਵਾਂਗੇ। ਤੇ ਕਰਵਾਈ, ਡੁੱਬੀ ਤਾਂ ਜੇ ਸਾਹਣ ਆਇਆ। ਜਦੋਂ ਸਿਆਸਤ ਭਾਰੂ ਹੋ ਗਈ ਧਰਮ ਤੇ, ਗੁਰੂ ਸਾਹਿਬ ਨੇ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਬਣਾਏ ਸੀ, ਇਸ ਕਰਕੇ ਮੀਰੀ ਤੇ ਪੀਰੀ, ਸਿਆਸਤ ਨੀਵੀਂ ਰਹੇ, ਧਰਮ ਉੱਚਾ ਰਹੇ। ਪਰ ਉਸ ਸਿਧਾਂਤ ਤੇ ਅਸੀਂ ਖੜੇ, ਕਦਾਚਿਤ ਨਹੀਂ ਖੜੇ। ਸੋ ਮੇਰੀ ਤਾਂ ਇਹੋ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਸਾਹਿਬ ਬਣਾ ਲਓ ਕਮਿਸ਼ਨ, ਨਾਲੇ ਪਤਾ ਲੱਗ ਜੂਗਾ ਵੀ ਕਿਹਨੇ ਕਿਹਨੇ ਕੀ ਕੀਤਾ। ਕੀ ਉਸ ਕਮਿਸ਼ਨ ਦੀ ਕੋਈ ਗੱਲ ਮੰਨੂਗਾ ਜਾਂ ਜੇ ਪਹਿਲਾਂ ਕਮਿਸ਼ਨ ਬਣੇ ਉਹਨਾਂ ਵਾਂਗੀ ਕੱਟੇ ਕੌਡੇ ਕੌਡੀਆਂ 'ਚ ਰੋਲ ਦਿੱਤਾ ਜਾਊਗਾ। ਇਹ ਸਾਰਾ ਕੁਝ ਵਿਚਾਰਨ ਦੀ ਗੱਲ ਹੈ।
ਹੂੰ
ਜੇ ਅਸੀਂ ਵਿਚਾਰਾਂਗੇ ਤਾਂ ਫਾਇਦਾ, ਜੇ ਵਿਚਾਰਨਾ ਹੀ ਨਹੀਂ ਕੁਝ ਤੇ ਫਿਰ ਜੋ ਮਰਜ਼ੀ ਕਰੀ ਜਾਓ, ਕੌਣ ਪੁੱਛਦਾ ਜੀ ਫਿਰ। ਸੋ ਇਹ ਚੀਜ਼ਾਂ ਦੇ ਉੱਤੇ ਕੋਈ ਨਾ ਕੋਈ ਗੱਲਬਾਤ ਹੋਣੀ ਚਾਹੀਦੀ
ਜੀ ਬਿਲਕੁਲ ਜੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੰਮੇ ਸਮੇਂ ਤੋਂ ਪੈਂਡਿੰਗ ਨੇ ਤੇ ਲੰਮਾ ਸਮਾਂ ਹੀ ਹੋ ਗਿਆ ਵੋਟਾਂ ਦਾ ਕੰਮ ਹੁੰਦਿਆਂ ਨੂੰ। ਅਜੇ ਤੱਕ ਵੋਟਾਂ ਵੀ ਬਣਾਉਣੀਆਂ ਜਿਹੜੀਆਂ ਨੇ ਉਹ ਮੁਸ਼ਕਲ ਹੋਈਆਂ ਪਈਆਂ ਨੇ, ਤਰੀਕਾਂ ਦੇ ਵਿੱਚ ਲਗਾਤਾਰ ਬਦਲਾਅ ਕੀਤਾ ਗਿਆ ਤੇ ਹੁਣ ਚੋਣਾਂ ਦੀ ਮੰਗ ਤੇਜ਼ੀ ਦੇ ਨਾਲ ਉੱਠੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦ ਹੋਣੀਆਂ ਚਾਹੀਦੀਆਂ ਨੇ।
ਜਿਹੜੇ ਤਾਂ ਕਾਬਜ ਬੈਠੇ ਆ ਉਹ ਤਾਂ ਆਨਾ ਬਹਾਨਾ ਸੋਚਦੇ ਆ ਕਿ ਅੱਜ ਦੀ ਰਾਤ ਲੰਘੇ, ਕੱਲ੍ਹ ਨੂੰ ਦੇਖਾਂਗੇ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਚੋਣਾਂ ਹੋਈਆਂ ਸੀ, ਤੇਰਾਂ ਸਾਲ ਹੋ ਚੁੱਕੇ ਨੇ, ਆ ਮਹੀਨਾ ਤਾਂ ਰਹਿ ਗਿਆ ਇੱਕ, ਪੱਚੀ ਚੜ੍ਹ ਜਾਣਾ। ਇਹ ਕਰਾਉਣੀਆਂ ਨੇ ਕੇਂਦਰ ਨੇ, ਤੇ ਮੌਜੂਦਾ ਵਾਲਿਆਂ ਨੂੰ ਆਸ ਹੈ ਕਿ ਸ਼ਾਇਦ ਕੇਂਦਰ ਸਾਡੀ ਇਹਦੇ ਵਿੱਚ ਕੋਈ ਮਦਦ ਕਰੇ। ਜਿੱਦਾਂ ਦੇ ਤਾਜ਼ੇ ਹਾਲਾਤ ਬਣੇ ਹੋਏ ਆ, ਉਹ ਲੱਗਦਾ ਨਹੀਂ ਕਿ ਉਹ ਕੋਈ ਮਦਦ ਕਰਨਾ। ਸੋ ਇਸ ਸਥਿਤੀ ਦੇ ਵਿੱਚ ਮੈਂ ਮਹਿਸੂਸ ਕਰਦਾ ਇਹਨਾਂ ਨੂੰ ਇਹ ਜਿਹੜੀਆਂ ਚੋਣਾਂ ਨੇ, ਜਿਹੜੇ ਐਸ ਐਸ ਸਾਰੋਂ ਨੇ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ, ਮੇਰਾ ਖਿਆਲ ਹੈ ਹੁਣ ਇਕੱਤੀ ਦਸੰਬਰ ਤੱਕ ਤੋਂ ਬਾਅਦ ਸ਼ਾਇਦ ਉਹ ਅੱਗੇ ਤਰੀਕ ਨਾ ਵਧਾਉਣ, ਇਹ ਚੋਣਾਂ ਹੋ ਜਾਣ, ਉਹਦੇ ਵਾਸਤੇ ਸਹੀ ਮਾਹੌਲ ਬਣ ਜਾਵੇ, ਉਮੀਦ ਇਸ ਤਰ੍ਹਾਂ ਦੀ ਕੀਤੀ ਜਾ ਸਕਦੀ ਹੈ। ਕਈ ਇਸ ਮਾਮਲੇ ਦੇ ਵਿੱਚ ਪਹਿਲੂ ਨੇ। ਹਰਿਆਣਾ ਦੀ ਵੱਖਰੀ ਕਮੇਟੀ ਬਣੀ, ਕਿਹਨੇ ਬਣਵਾਈ? ਪਹਿਲਾਂ ਉੱਥੇ ਪਟਨਾ ਸਾਹਿਬ ਦਾ ਬੋਰਡ ਹੈ, ਹਜੂਰ ਸਾਹਿਬ ਦਾ ਬੋਰਡ ਹੈ, ਦਿੱਲੀ ਦੀ ਕਮੇਟੀ ਵੱਖਰੀ ਹੋ ਗਈ। ਹੁਣ ਤਾਂ ਵਾਕਿਆ ਪੰਜਾਬ ਹੈ, ਇੱਕ ਮੈਂਬਰ ਚੁਣ ਕੇ ਆਉਂਦਾ ਹਿਮਾਚਲ ਤੋਂ, ਤੇ ਹਰਿਆਣੇ ਦੀਆਂ ਤਾਂ ਵੱਖਰੀਆਂ ਹੋ ਹੀ ਗਈਆਂ ਨੇ। ਮੈਨੂੰ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਇਹ ਵੋਟਾਂ ਛੇਤੀ ਹੋਣੀਆਂ ਚਾਹੀਦੀਆਂ ਨੇ। ਜਿਹੜੇ ਰੌਲਾ ਪਾਉਂਦੇ ਆ ਕਿ ਇੱਥੇ ਫਲਾਨਾ ਕਾਬਜ਼ਾ, ਢਿਮਕਾ ਕਾਬਜ਼ਾ ਹੈ, ਜੇ ਹੁਣ ਉਹਨਾਂ ਨੂੰ ਮੌਕਾ ਮਿਲਿਆ ਇਕੱਤੀ ਦਸੰਬਰ ਤੱਕ ਤੇ ਭਾਈ ਹੁਣ ਵੋਟਾਂ ਬਣਵਾ ਲਓ, ਕਿਉਂਕਿ ਫੇਰ ਇਹ ਰੌਲਾ ਨਾ ਪਾਇਓ ਕਿ ਫਲਾਨਾ ਜੇ ਫੇਰ ਵੀ ਉਹੀ ਜਿੱਤ ਗਏ, ਫਿਰ ਤੁਹਾਡਾ ਰੌਲਾ ਬੇਅਰਥ ਹੈ, ਤੁਸੀਂ ਕੁਝ ਕਰਨ ਜੋਗੇ ਨਹੀਂ, ਐਵੇਂ ਦੂਜਿਆਂ ਤੇ ਨੁਕਤਾਚੀਨੀ ਕਰਨ ਜੋਗੇ ਹੋ।
ਜੀ। ਭਾਈ Balwant Singh Rajoana ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ, ਤੇ ਉਹਨਾਂ ਨੂੰ ਕੁਝ ਘੰਟਿਆਂ ਦੀ ਪੈਰੋਲ ਦਿੱਤੀ ਗਈ। ਉਹਨਾਂ ਦੇ ਭਰਾ ਕੁਲਵੰਤ ਸਿੰਘ ਰਾਜੋਆਣਾ ਦਾ ਦੇਹਾਂਤ ਹੋ ਗਿਆ ਸੀਗਾ, ਤਾਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ। ਇਸ ਦੌਰਾਨ ਕਈ ਸਿੱਖ ਆਗੂ ਉਹਨਾਂ ਨੂੰ ਮਿਲੇ ਵੀ ਤੇ ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਬਿਆਨ ਵੀ ਆਏ। ਭਾਈ ਰਾਜੋਆਣਾ ਵੀ ਇਹ ਕਹਿ ਗਏ ਕਿ ਸਿੱਖ ਕੌਮ, ਸਿੱਖ ਜਥੇਬੰਦੀਆਂ ਇਕਜੁੱਟ ਨਹੀਂ ਹੈਗੀਆਂ ਤੇ ਬੰਦੀ ਸਿੱਖਾਂ ਦੀ ਪਰਿਭਾਸ਼ਾ ਦੇ ਉੱਤੇ ਵੀ ਗੱਲ ਮਜੀਠੀਆ ਸਾਹਿਬ ਕਰਦੇ ਹੋਏ ਨਜ਼ਰ ਆਏ। ਕਾਫੀ ਕੁਝ ਉਹਨਾਂ ਦੀ ਪਰੋਲ ਨੂੰ ਲੈ ਕੇ ਵੀ ਹੋਇਆ। ਜਥੇਦਾਰ ਸਾਹਿਬ ਨੇ ਇਹ ਕਹਿ ਦਿੱਤਾ ਕਿ ਡੇਰਾ ਮੁਖੀ ਨੂੰ ਲਗਾਤਾਰ ਪੈਰੋਲ ਮਿਲਦੀ ਹੈ ਕਈ ਕਈ ਦਿਨਾਂ ਦੀ, ਤੇ ਸਿਰਫ ਤਿੰਨ ਘੰਟਿਆਂ ਦੀ ਪੈਰੋਲ ਦਿੱਤੀ ਗਈ ਹੈ ਭਾਈ ਰਾਜੋਆਣਾ ਨੂੰ।
ਦੇਖੋ, ਜਿਹੜੀ ਪੈਰੋਲ ਹੈ ਇਹ ਤਾਂ ਪਹਿਲੀ ਗੱਲ ਤਾਂ ਇਹ ਕਿ ਰਾਜੋਆਣਾ ਦਾ ਜੇਲ੍ਹ ਦੇ ਵਿੱਚ ਵਿਵਹਾਰ ਬਹੁਤ ਸੰਤੁਸ਼ਟੀਜਨਕ ਹੈ।
ਹੂੰ
ਇਹ ਵੱਖਰੀ ਗੱਲ ਹੈ ਕਿ ਉਹ ਥੋੜ੍ਹਾ ਜਿਹਾ ਆਪਣੇ ਆਪ ਦੇ ਵਿੱਚ ਇਕਾਂਤ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਆ।
ਹੂੰ
ਇਦੋਂ ਪਹਿਲਾਂ ਤਾਂ ਕਦੇ ਕਿਸੇ ਨਾਲ ਕੁਝ ਨਹੀਂ ਵਾਪਰਿਆ, ਸਿਰਫ ਇੱਕ ਘਟਨਾ ਵਾਪਰੀ ਸੀ ਜਿਹੜੀ ਕੰਵਰ ਸੰਧੂ ਹੋਰਾਂ ਨਾਲ ਵਾਪਰੀ ਸੀ। ਕਿਸੇ ਨੂੰ ਨਹੀਂ, ਤੁਸੀਂ ਜਾਓ ਕਦੇ ਜੇਲ੍ਹ 'ਚ, ਬੜਾ ਹੱਸ ਕੇ ਮਿਲਦੇ ਆ ਕਿ ਮੈਂ ਵੀ ਦੋ ਤਿੰਨ ਵਾਰ ਗਿਆ ਜੇਲ੍ਹ ਦੇ ਵਿੱਚ, ਮੈਨੂੰ ਵੀ ਮਿਲੇ ਆ ਔਰ ਕਈ ਵਾਰੀ ਪੁਰਾਣੀਆਂ ਗੱਲਾਂ ਵੀ ਪੁੱਛ ਲੈਂਦੇ ਆ। ਜੇਲ੍ਹ ਦੇ ਵਿੱਚ ਸਮਾਗਮ ਸੀ, ਮੈਂ ਜੇਲ੍ਹ ਸਮਾਗਮ ਦੇ ਵਿੱਚ ਗਿਆ ਤੇ ਮੈਨੂੰ ਕਹਿੰਦੇ ਤੁਸੀਂ ਚਾਹ ਇੱਥੇ ਨਾ ਪੀਓ, ਮੇਰੇ ਕੋਲ ਪੀ ਕੇ ਜਾਇਓ। ਉਹਨਾਂ ਦੀ ਜਿਹੜੀ ਅੰਦਰ ਜਾਣ ਸਾਰੀ ਸੱਜੇ ਪਾਸੇ ਜਿਹੜੀਆਂ ਇਹ ਬੈਰਕਾਂ ਨੇ, ਉਹ ਜੇਲ੍ਹ ਦੇ ਵਿੱਚ ਬਹੁਤ ਸਾਰੇ ਮਿਲ ਵਰਤਣ ਵਾਲੇ ਲੋਕ ਲੱਗੇ ਹੋਏ ਆ। ਉਹ ਕਹਿੰਦੇ ਜੀ ਕਦੇ ਕਿਸੇ ਨਾਲ ਕੋਈ ਗੱਲ ਕਰਦੇ ਹੀ ਨਹੀਂ, ਜਾਂ ਉਹ ਆਪਣਾ ਪਾਠ ਕਰਦੇ ਆ, ਜਾਂ ਉਹ ਫਿਰ ਜਦੋਂ ਗੁਰਦੁਆਰਾ ਸਾਹਿਬ ਜਾਏ ਆਉਂਦੇ ਆ ਔਰ ਪੜ੍ਹਦੇ ਆ, ਲਿਖਦੇ ਵੀ ਆ। ਅਸੀਂ ਦੇਖਿਆ ਉਹਨਾਂ ਦੀਆਂ ਬਹੁਤ ਸਾਰੀਆਂ ਹੱਥ ਲਿਖਤ ਚਿੱਠੀਆਂ ਉਹਨਾਂ ਦੀ ਭੈਣ ਬੀਬੀ ਕਵਲਦੀਪ ਕੌਰ ਦੇ ਰਾਹੀਂ ਸਾਡੇ ਤੱਕ ਵੀ ਪ੍ਰਾਪਤ ਹੋ ਜਾਂਦੀਆਂ ਸੀ ਕਿ ਜੀ ਆਹ ਖਬਰ ਲਾ ਦਿਓ। ਉਹਨਾਂ ਦਾ ਭਰਾ ਕੁਲਵੰਤ ਸਿੰਘ ਹੋਰਾਂ ਦਾ ਉਦਣ ਅੰਤਮ ਅਰਦਾਸ ਸੀ, ਤਿੰਨ ਘੰਟੇ ਦੀ ਉਹਨਾਂ ਨੂੰ ਪੈਰੋਲ ਮਿਲੀ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਤਿੰਨ ਘੰਟੇ ਉਹ ਸਮਾਗਮ 'ਚ ਰਹਿ ਸਕਦੇ ਹੈ। ਗਿਆਰਾਂ ਕੁ ਵਜੇ ਉੱਥੇ ਪਹੁੰਚੇ ਤੇ ਦੋ ਕੁ ਵਜੇ ਤੱਕ ਉੱਥੇ ਰਹੇ। ਦੋ ਵਜੇ ਤੋਂ ਬਾਅਦ ਉਹਨਾਂ ਨੇ ਜਿਹੜਾ ਆਪਣਾ ਭਾਸ਼ਣ ਦਿੱਤਾ, ਉਹਦੇ ਵਿੱਚ ਵੀ ਇਹੀ ਕਿਹਾ ਕਿ ਸਿੱਖ ਕੌਮ ਦੇ ਵਿੱਚ ਏਕੇ ਦੀ ਲੋੜ ਹੈ, ਸਾਰੇ ਦਲ ਇਕੱਠੇ ਹੋ ਜਾਣ। ਸੋ ਇਹ ਜਿਹੜੇ ਇਸ ਵੇਲੇ ਆ ਬਾਦਲ ਦਲ ਵਾਲੇ, ਇਹ ਤਾਂ ਇਸ ਤਰ੍ਹਾਂ ਲੱਗੇ ਹੋਏ ਸੀ ਕਿ ਜਿਵੇਂ ਉਹਨਾਂ ਨੂੰ ਬਹੁਤ ਵੱਡੀ ਸੰਜੀਵਨੀ ਬੂਟੀ ਮਿਲ ਗਈ ਹੁੰਦੀ ਹੈ। ਜਥੇਦਾਰ ਸਾਹਿਬ ਵੀ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਸੀ, ਸਾਰੇ ਹੀ ਸੀਗੇ। ਸੋ ਰਾਜੋਆਣਾ ਸਾਹਿਬ ਨੂੰ ਪੈਰੋਲ ਮਿਲੀ ਤੇ ਉਹ ਦੂਜੀ ਵਾਰ ਪੈਰੋਲ ਤੇ ਆਏ ਸੀ। ਇਸ ਤੋਂ ਪਹਿਲਾਂ ਵੀ ਉਹ ਆਪਣੇ ਪਰਿਵਾਰਕ ਵਿਅਕਤੀ ਦੇ ਸੰਸਕਾਰ ਤੇ ਭੋਗ ਦੇ ਵਾਸਤੇ ਉਹਨਾਂ ਨੂੰ ਪੈਰੋਲ ਦਿੱਤੀ ਗਈ ਸੀ। ਸੋ ਹੁਣ ਵੀ ਉਹਨਾਂ ਨੂੰ ਪੈਰੋਲ ਦਿੱਤੀ ਗਈ ਹੈ। ਉਹ ਬੜਾ ਸਮਾਗਮ ਦੇ ਵਿੱਚ ਸ਼ਾਮਲ ਹੋ ਕੇ ਸ਼ਾਂਤੀਪੂਰਵਕ ਦੁਬਾਰਾ ਪਟਿਆਲਾ ਜੇਲ੍ਹ 'ਚ ਪਹੁੰਚ ਗਏ।
ਜੀ ਢਿੱਲੋਂ ਸਾਹਿਬ, ਜ਼ਮੀਨ ਅਕਵਾਇਰ ਕਰਨ ਦੇ ਮਾਮਲੇ ਜਿਹੜੇ ਸਾਹਮਣੇ ਆ ਰਹੇ ਨੇ, ਉਹਦੇ ਵਿੱਚ ਕਿਸਾਨ ਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤਲਵੰਡੀ ਸਾਬੋ ਦੇ ਇਲਾਕੇ ਦੇ ਵਿੱਚ ਦੁੰਨੇਵਾਲਾ ਪਿੰਡ ਤੇ ਜਿੱਥੇ ਜ਼ਮੀਨ ਅਕਵਾਇਰ ਕਰਨ ਵਾਸਤੇ ਪ੍ਰਸ਼ਾਸਨ ਆਪਣੇ ਟਰੈਕਟਰ, ਟਰਾਲੀਆਂ ਤੇ ਹੋਰ ਸਾਜੋ ਸਮਾਨ ਲੈ ਕੇ ਪਹੁੰਚ ਗਿਆ। ਕਿਸਾਨਾਂ ਨੇ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਕੀਤਾ। ਇੱਕ ਦੋ ਦਿਨ ਲੰਮਾ ਇਹ ਸੰਘਰਸ਼ ਹੋ ਗਿਆ। ਪਾਣੀ ਦੀਆਂ ਬੁਛਾੜਾਂ, ਲਾਠੀਚਾਰਜ ਤੱਕ ਕਿਸਾਨਾਂ ਦੇ ਉੱਤੇ ਕੀਤਾ ਗਿਆ। ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਹੋਈ ਤੇ ਹੁਣ ਆਖਰਕਾਰ ਇੱਕ ਸਹਿਮਤੀ ਬਣੀ ਹੈ ਕਿ ਕੁਝ ਦਿਨਾਂ ਦਾ ਸਮਾਂ ਪ੍ਰਸ਼ਾਸਨ ਨੇ ਲਿਆ ਹੈ ਕਿ ਅਸੀਂ ਇਸ ਮੰਗ ਦਾ ਹੱਲ ਕਰ ਦਿਆਂਗੇ। ਹਾਲਾਂਕਿ ਕਿਸਾਨ ਕਹਿੰਦੇ ਨੇ ਕਿ ਜਿਹੜਾ ਮੁਆਵਜ਼ਾ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤਾ ਜਾ ਰਿਹਾ ਉਹ ਨਾਕਾਫੀ ਹੈ, ਸਾਨੂੰ ਦੁੱਗਣਾ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਦੇਖੋ, ਇਹ ਪ੍ਰਸ਼ਾਸਨ ਤੇ ਪਤਾ ਨਹੀਂ ਇਹਦੀ ਸਮੱਸਿਆ ਕੀ ਹੈ, ਇਹ ਰੇੜ ਕੇ ਹਰ ਵਾਰ ਪੈਂਦੇ ਨੇ।
ਚੰਗਾ ਇਹ ਹੋਵੇ ਵੀ ਕਿਸਾਨ ਦੀਆਂ ਜਥੇਬੰਦੀਆਂ ਦੇ ਮੈਂਬਰ ਵੀ ਬਹਿ ਜਾਣ, ਸਰਕਾਰਾਂ ਦੇ ਬੰਦੇ ਵੀ ਬਹਿ ਜਾਣ, ਇਹਦਾ ਪੱਕਾ ਹੀ ਤੈਅ ਕਰ ਦਿਓ ਵੀ ਜੇ ਆਹ ਜ਼ਮੀਨ ਹਾਸਲ ਹੋਊਗੀ ਇਹਦਾ ਆਹ ਰੇਟ ਮਿਲੇਗਾ। ਜੇ ਹੋਰ ਕੁਝ ਨਹੀਂ ਹੈਗਾ ਤਾਂ ਫਾਈਨੈਂਸ਼ੀਅਲ ਈਅਰ ਦੇ ਵਿੱਚ ਆ ਕੇ ਬਦਲ ਲਓ, ਮਾਰਚ ਦੇ ਵਿੱਚ ਮੀਟਿੰਗ ਕਰੋ, ਅਗਲੇ ਇੱਕ ਅਪ੍ਰੈਲ ਤੋਂ ਆਹ ਭਾਅ ਲਾਗੂ ਹੋਵੇਗਾ ਭਾਈ ਸਾਹਿਬ, ਤੇ ਰੇੜਕੇ ਨਾ ਪਵੇ ਜੇ ਦੋਨੇ ਤਰ੍ਹਾਂ ਦੀ ਸਹਿਮਤੀ ਬਣ ਜਾਵੇ। ਇਹ ਜਿਹੜੀਆਂ ਸਹਿਮਤੀਆਂ ਨੇ ਉਹਦੇ ਕਰਕੇ ਸਾਰੇ ਦਾ ਸਾਰਾ ਮਾਮਲਾ ਪੈਂਦਾ, ਜਿਹੜਾ ਕਿ ਬਹੁਤ ਮੰਦਭਾਗੀ ਗੱਲ ਹੈ। ਹੁਣ ਵੀ ਅਜੇ ਪੰਜ ਦਿਨ ਦਾ ਸਮਾਂ ਮੰਗ ਲਿਆ, ਕੀ ਉਸ ਦੇ ਉੱਤੇ ਕਿਸਾਨ ਸਹਿਮਤ ਹੁੰਦੇ ਆ ਜਾਂ ਨਹੀਂ ਹੁੰਦੇ ਅਗਲੀ ਗੱਲ ਹੈ, ਪਰ ਜੇ ਕੋਈ ਪਰਮਾਨੈਂਟ ਪੱਕਾ ਹੱਲ ਹੋ ਜੇ ਤਾਂ ਮੇਰਾ ਖਿਆਲ ਹੈ ਕਿ ਰੇੜਕੇ ਦੇ ਵਿੱਚ ਪੈਣ ਦੀ ਜ਼ਰੂਰਤ ਨਾ ਹੀ ਪਵੇ।
ਜੀ। ਤੇ ਦੂਜੇ ਪਾਸੇ ਪਰਾਲੀ ਸਾੜਨ ਦੀਆਂ ਘਟਨਾਵਾਂ ਨੇ ਜਿਹੜੀਆਂ ਜਾਂ ਮਾਮਲੇ ਨੇ ਉਹ ਕਾਫੀ ਚਰਚਾ ਦੇ ਵਿੱਚ ਨੇ। ਪਿੱਛੇ ਜਿਹੇ ਸੀਗਾ ਕਿ ਇਸ ਵਾਰ ਬਹੁਤ ਘੱਟ ਨੇ, ਪਰ ਦਸ ਹਜ਼ਾਰ ਤੋਂ ਉੱਪਰ ਅੰਕੜਾ ਪਰਾਲੀ ਸਾੜਨ ਵਾਲਾ ਪਹੁੰਚ ਚੁੱਕਿਆ ਹੈ ਤੇ ਅਜੇ ਵੀ ਕਈ ਥਾਵਾਂ ਦੇ ਉੱਤੇ ਇੱਕਾ ਦੁੱਕਾ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ। ਵੈਸੇ ਨੱਬੇ ਫੀਸਦੀ ਤੱਕ ਕਣਕ ਦੀ ਬਿਜਾਈ ਵਾਲਾ ਕੰਮ ਵੀ ਮੁਕੰਮਲ ਹੋਣ ਵਾਲਾ ਹੈ, ਪਰ ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਸੁਣਵਾਈਆਂ ਲਗਾਤਾਰ ਚੱਲ ਰਹੀਆਂ ਨੇ। ਪ੍ਰਦੂਸ਼ਣ ਨੂੰ ਲੈ ਕੇ ਹੀ ਕਈ ਤਰ੍ਹਾਂ ਦੇ ਕਦਮ ਦਿੱਲੀ ਦੇ ਵਿੱਚ ਚੁੱਕ ਲਏ ਗਏ ਨੇ ਤੇ ਪੰਜਾਬ ਦੇ ਕਿਸਾਨ ਇਹ ਕਹਿੰਦੇ ਨੇ ਕਿ ਇੱਕ ਫੀਸਦੀ ਦੇ ਕਰੀਬ ਹੀ ਹੈ ਜਿਹੜਾ ਐਗਰੀਕਲਚਰ ਦਾ ਪ੍ਰਦੂਸ਼ਣ ਹੁੰਦਾ ਹੈ, ਬਾਕੀ ਕਈ ਫੀਸਦੀ ਪੰਜਾਹ ਪੰਜਾਹ ਫੀਸਦੀ ਤਾਂ ਇਹਦੇ ਵਾਸਤੇ ਇੰਡਸਟਰੀ, ਵਾਹਨ ਤੇ ਸਾਰਾ ਕੁਝ ਜ਼ਿੰਮੇਵਾਰ ਹੈ।
ਸੁਪਰੀਮ ਕੋਰਟ ਤੱਕ, ਗ੍ਰੀਨ ਟ੍ਰਿਬਿਊਨਲ ਤੱਕ ਇਹ ਤੇ ਸਾਰਾ ਕੁਝ ਕੀਤਾ ਜਾ ਰਿਹਾ। ਆਲਮੋਸਟ ਕਿਸਾਨਾਂ ਵਾਲਾ ਤਾਂ ਲਗਭਗ ਮੁਕੰਮਲ ਹੈ, ਕੋਈ ਮਾੜਾ ਮੋਟਾ ਰਹਿ ਗਿਆ ਹੋਵੇਗਾ। ਤੇ ਜਿਹੜਾ ਉਦੋਂ ਬਾਅਦ ਦਾ ਪ੍ਰਦੂਸ਼ਣ ਉਹਦਾ ਜ਼ਿੰਮੇਵਾਰ ਕੌਣ ਹੈ? ਉੱਨੀ ਸੌ ਸਤਾਹਠ ਮਾਡਲ ਦੇ ਵਾਹਨ ਇੱਥੇ ਸੜਕਾਂ ਤੇ ਤੁਰੇ ਫਿਰਦੇ ਆ, ਕੀ ਇਹ ਸੁਪਰੀਮ ਕੋਰਟ ਤੱਕ ਕਿਸੇ ਨੂੰ ਦਿਖਦੇ ਨਹੀਂ? ਸਰਕਾਰਾਂ ਦੀਆਂ ਅੱਖਾਂ ਬੰਦ ਨੇ, ਉੱਪਰ ਅੱਖਾਂ ਬੰਦ ਨੇ। ਹੁਣ ਕਿਸਾਨ ਅਪ੍ਰੈਲ ਤੱਕ ਉਹਨਾਂ ਦਾ ਖਤਮ ਹੈ, ਇੱਕ ਫਸਲ ਬੀਜੀ ਜਾ ਰਹੀ ਹੈ ਤੇ ਦੂਜੀ ਕੱਟੀ ਗਈ। ਦਸ ਕੁ ਹਜ਼ਾਰ ਤੁਸੀਂ ਦੱਸ ਰਹੇ ਹੋ ਘਟਨਾਵਾਂ ਨੇ, ਪੰਜਾਬ ਕੱਲੇ ਦੇ ਵਿੱਚ ਨੱਬੇ ਨੱਬੇ ਹਜ਼ਾਰ ਤੱਕ ਕੇ ਮਾਮਲੇ ਗਏ ਵੀ ਹੈ। ਜੇ ਨੱਬੇ ਹਜ਼ਾਰ ਤੋਂ ਆ ਦੋ ਕੁ ਸਾਲ ਪਹਿਲਾਂ ਇਹ ਬੱਤੀ ਤੇਤੀ ਹਜ਼ਾਰ ਸੀ, ਇਸ ਵੇਲੇ ਦਸ ਕੁ ਹਜ਼ਾਰ ਤੇ ਆ ਗਏ ਨੇ। ਨੱਬੇ ਹਜ਼ਾਰ ਤੋਂ ਦਸ ਪਰਸੈਂਟ ਦਸ ਹਜ਼ਾਰ। ਇਹਦੀ ਵੀ ਡੂੰਘਾਈ ਨਾਲ ਦੇਖੋ ਜਾ ਕੇ ਵੀ ਕਿਉਂ ਸੱਚਾਈ ਹੈ, ਜਾਂ ਉਹ ਅਧਿਕਾਰੀ ਵੀ ਜ਼ਿੰਮੇਵਾਰ ਹੈ ਜਿਹੜੇ ਇਹ ਕਹੇ ਹੁੰਦੇ ਸੀ ਪੰਜ ਕੁ ਵਜੇ ਤੋਂ ਬਾਅਦ ਲਾ ਦਿਓ, ਉਹ ਕਿਉਂ ਨਹੀਂ ਜ਼ਿੰਮੇਵਾਰ?
ਕਿੰਨਿਆਂ ਤੇ ਕਾਰਵਾਈਆਂ ਹੋਈਆਂ ਨੇ, ਕਿੰਨਿਆਂ ਤੇ ਪਰਚੇ ਦਰਜ ਹੋਏ ਨੇ? ਜਿੱਥੇ ਜ਼ੋਰ ਨਹੀਂ ਚੱਲਦਾ ਉੱਥੇ ਪਰਚਾ ਦਰਜ ਕਰ ਦਿਓ। ਵੱਡੇ ਧਨਾੜ ਕਿਸਾਨਾਂ ਵੱਲ ਕਿਸੇ ਨੇ ਨੱਕ ਨਹੀਂ ਕਰਨਾ। ਅਸਲੀਅਤ ਤੇ ਜਾਓ, ਉਹਨਾਂ ਨੂੰ ਪੁੱਛੋ ਕਿ ਕਿਵੇਂ ਕਰਨਾ ਹੈ। ਜੇ ਉਹਨਾਂ ਨੂੰ ਨਾਲ ਲੈ ਕੇ ਤੁਰ ਪਓ ਤਾਂ ਮੈਂ ਸਮਝਦਾ ਕਿਸਾਨ ਦਾ ਕਦੇ ਦਿਲ ਨਹੀਂ ਕਰਦਾ ਕਿ ਉਹ ਆਪਦੇ ਖੇਤ ਨੂੰ ਅੱਗ ਲਾਵੇ। ਤੁਸੀਂ ਉਹਦਾ ਘਰ ਪੂਰਾ ਦੂਜੀਆਂ ਫਸਲਾਂ 'ਚ ਕਰਦੇ ਹੋ, ਕੌਣ ਕਹੂਗਾ ਕਿ ਮੈਂ ਅੱਗ ਲਾਵਾਂ, ਮੈਂ ਆਪਣੇ ਦੇਸ਼ ਤੇ ਸਾਰਿਆਂ ਥਾਵਾਂ ਤੇ ਪ੍ਰਦੂਸ਼ਣ ਕਰਾਂ? ਕੋਈ ਵੀ ਨਹੀਂ ਕਹੇਗਾ। ਅਸਲੀਅਤ ਤੇ ਜਾਓ। ਸੁਪਰੀਮ ਕੋਰਟ ਤੱਕ ਮਾਮਲਾ ਗਿਆ, ਸੁਪਰੀਮ ਕੋਰਟ ਨੇ ਝਾੜਾਂ ਪਾਈਆਂ ਨੇ ਰਾਜਾਂ ਦੀਆਂ ਸਰਕਾਰਾਂ ਨੂੰ ਵੀ, ਕੇਂਦਰ ਦੀਆਂ ਦੀ ਸਰਕਾਰ ਨੂੰ ਵੀ, ਕਿ ਤੁਸੀਂ ਇਹਦਾ ਪਰਮਾਨੈਂਟ ਹੱਲ ਕੱਢੋ। ਜਿਵੇਂ ਇਸ ਵਾਰ ਤੁਸੀਂ ਨਹੀਂ ਕਰ ਰਹੇ, ਘੱਟੋ ਘੱਟ ਅਗਲੇ ਵਾਰ ਦਾ ਪ੍ਰਬੰਧ ਕਰ ਲਓ, ਐਤਕੀਂ ਨਿਸ਼ਾਨਦੇਹੀ ਕਰੋ। ਜਿਹੜਾ ਤੁਸੀਂ ਇਹ ਕਰਤੀਆਂ ਕਿ ਲਾਲ ਐਂਟਰੀਆਂ ਕਰਤੀਆਂ, ਦੂਜਾ ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹੀ ਲਾਲ ਐਂਟਰੀਆਂ ਤੁਸੀਂ ਤੇ ਫਿਰ ਭੁੱਲ ਜਾਓ, ਇਕੱਠੇ ਹੋ ਕੇ ਫੇਰ ਬੰਦ ਬੰਦ ਕਰ ਦਿਓ। ਜੈਨੂਅਨ ਤੇ ਜਾਓ, ਜਿਹਨੇ ਗਲਤ ਤਰੀਕੇ ਨਾਲ ਲਾਈ ਹੈ ਟੰਗੋ, ਜਿਹੜਾ ਕੋਈ ਕਿੱਲੇ ਤੋਂ ਕਿੱਲੇ ਵਾਲਾ ਉਹਨੂੰ ਸਮਝਾਓ, ਉਹਦੀ ਮਦਦ ਕਰੋ ਕਿ ਭਾਈ ਅਗਲੀ ਵਾਰ ਤੁਹਾਡੇ ਮਸ਼ੀਨ ਇੱਥੇ ਆਏਗੀ। ਛੋਟਾ ਤੇ ਦਰਮਿਆਨਾ ਕਿਸਾਨ ਆਪਦੇ ਵੱਲੋਂ ਇਹ ਚੀਜ਼ ਨਹੀਂ ਪੈਦਾ ਕਰ ਸਕਦਾ, ਤੇ ਉਹ ਵੀ ਲੈ ਕੇ ਆਓ ਜਿਨ੍ਹਾਂ ਨੇ ਸਬਸਿਡੀਆਂ ਖਾ ਖਾ ਕੇ ਚੌਥੇ ਥਾਂ ਤੇ ਮਸ਼ੀਨਾਂ ਵਿਕ ਗਈਆਂ ਨੇ, ਉਹਨਾਂ ਦਾ ਅਜੇ ਤੱਕ ਕੁਝ ਨਹੀਂ ਆਇਆ। ਇੱਥੇ ਆ ਗਿਆ ਸਬਸਿਡੀ, ਇੰਨੀਆਂ ਮਸ਼ੀਨਾਂ ਢਕਾਰ ਗਏ। ਇਹਦੇ ਵਿੱਚ ਵੀ ਨੀਤੀ ਬਦਲਣ ਦੀ ਲੋੜ ਹੈ।
ਜੀ ਢਿੱਲੋਂ ਸਾਹਿਬ, ਚੰਡੀਗੜ੍ਹ ਦਾ ਮੁੱਦਾ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਹੈ। ਇੱਕ ਤਾਂ ਚੰਡੀਗੜ੍ਹ ਦੇ ਵਿੱਚ ਸੈਨੇਟ ਦੀਆਂ ਚੋਣਾਂ ਪੰਜਾਬ ਯੂਨੀਵਰਸਿਟੀ ਦੀਆਂ ਨਹੀਂ ਹੋ ਰਹੀਆਂ, ਦੂਜੇ ਪਾਸੇ ਵੱਖਰੀ ਜ਼ਮੀਨ ਹਰਿਆਣੇ ਨੂੰ ਕਹਿੰਦੇ ਮਿਲਣ ਜਾ ਰਹੀ ਹੈ, ਜਦਕਿ ਰਾਜਪਾਲ ਸਾਹਿਬ ਕਹਿੰਦੇ ਨੇ ਕਿ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਜਾ ਰਹੀ, ਤੇ ਜਿਹੜੇ ਉੱਥੋਂ ਦੇ ਸਪੀਕਰ ਨੇ ਵਿਧਾਨ ਸਭਾ ਦੇ ਹਰਿਆਣੇ ਦੇ, ਉਹ ਕਹਿੰਦੇ ਨੇ ਜੀ ਅਸੀਂ ਜ਼ਮੀਨ ਲੈ ਕੇ ਰਹਾਂਗੇ। ਵਿਧਾਨ ਸਭਾ ਇਸੇ ਸਾਡੀ ਕਾਰਜਕਾਲ ਦੇ ਵਿੱਚ ਭਾਜਪਾ ਦਾ ਜੋ ਚੱਲਣਾ ਸ਼ੁਰੂ ਹੋ ਚੁੱਕਿਆ ਹੈ, ਉਹਦੇ ਵਿੱਚ ਬਣ ਕੇ ਹੀ ਰਹੇਗੀ।
ਦੇਖੋ, ਇਹ ਟਕਰਾਅ ਵਾਲੀ ਨੀਤੀ ਕਦੇ ਵੀ ਚੰਗੀ ਨਹੀਂ ਹੁੰਦੀ, ਗੱਲਬਾਤ ਰਾਹੀਂ ਮਸਲਾ ਹੱਲ ਕਰੋ। ਰਾਜਪਾਲ ਸਾਹਿਬ ਕੇਂਦਰ ਦੇ ਨੁਮਾਇੰਦੇ ਨੇ। ਜੇ ਰਾਜਪਾਲ ਸਾਹਿਬ ਕਹਿੰਦੇ ਵੀ ਕਿਸੇ ਨੂੰ ਕੋਈ ਅਲਾਟਮੈਂਟ ਨਹੀਂ ਹੋਈ, ਇਹਦਾ ਮਤਲਬ ਇੱਕ ਵਾਰ ਤਾਂ ਮਾਮਲਾ ਟਲ ਗਿਆ। ਇਹ ਤੋਂ ਬਾਅਦ ਹੁਣ ਕੋਈ ਚੱਜ ਦੀ ਚੋਣ ਤਾਂ ਹੈ ਨਹੀਂ। ਹਰਿਆਣੇ ਦੀਆਂ ਵੀ ਨਿਬੜ ਚੁੱਕੀਆਂ ਨੇ, ਲੋਕ ਸਭਾ ਵੀ ਅੱਗੇ ਆਉਣਗੀਆਂ। ਜਿੰਨਾ ਕੁ ਉਹਨਾਂ ਨੇ ਸਰਕਾਰ ਹਰਿਆਣੇ 'ਚ ਬਣਾਉਣੀ ਸੀ ਬਣ ਗਈ, ਇਹ ਤੋਂ ਸਿਵਾਏ ਤਾਂ ਹੋਰ ਕੁਝ ਨਹੀਂ ਹੈਗਾ। ਮੇਰਾ ਖਿਆਲ ਹੈ ਕਿ ਇਸ ਮਾਮਲੇ ਦੇ ਵਿੱਚ ਮਿਲ ਬੈਠ ਕੇ ਇਹਦਾ ਹੱਲ ਕੱਢਣਾ ਚਾਹੀਦਾ ਤੇ ਜਿਹੜਾ ਪੰਜਾਬ ਆ ਦਾਅਵਾ ਛੱਡਦਾ ਜਾ ਰਿਹਾ ਹੈਗਾ, ਆ ਪੰਜਾਬ ਦੀ ਸਰਕਾਰ ਨੂੰ ਇਸ ਪਾਸੇ ਵੱਲ ਜਾ ਕੇ ਕੁਝ ਨਾ ਕੁਝ ਕਰਨ ਦੀ ਜ਼ਰੂਰਤ ਹੈ। ਹੱਥ ਤੇ ਹੱਥ ਰੱਖ ਕੇ ਨਾ ਬੈਠੇ ਜਾਓ। ਜਿਵੇਂ ਪਹਿਲਾਂ ਅਸੀਂ ਬਹੁਤ ਕੁਝ ਗਵਾ ਲਿਆ, ਨਹੀਂ ਇਹ ਵੀ ਸਾਰਾ ਕੁਝ ਗਵਾ ਲਵਾਂਗੇ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਵੀ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਤੋਂ ਤੇ ਚਰਚਾ ਕਰਾਂਗੇ। ਆਗਿਆ ਦਿਓ, ਧੰਨਵਾਦ।